ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre ਚੈਨਲ ਵਿੱਚ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਕੇ ਤੁਸੀਂ ਸਾਰੇ ਸਮਝ ਹੀ ਚੁੱਕੇ ਹੋਵੋਗੇ ਆਪਾਂ ਕੀ ਗੱਲ ਕਰਨੀ ਆ। ਆਪਾਂ ਗੱਲ ਕਰਨੀ ਹੈ ਇੰਗਲਿਸ਼ ਸਬਜੈਕਟ ਦੇ ਮਾਸਟਰ ਕੇਡਰ ਬੱਚਿਆਂ ਬਾਰੇ, ਠੀਕ ਹੈ ਨਾ? ਕਿਹੜੇ ਬੱਚੇ ਨੇ, ਇਹ ਵੀ ਗੱਲ ਨਾਲ ਕਿਹੜੇ ਬੱਚੇ ਨੇ? ਅੱਠ ਸੌ ਨੜਿੰਨਵੇਂ ਵੈਕੈਂਸੀਆਂ ਆਈਆਂ ਸੀ ਦੋ ਹਜ਼ਾਰ ਇੱਕੀ, ਜੋ ਸਿਲੈਕਟ ਹੋਏ ਨੇ, ਠੀਕ ਹੈ, ਸਕਰੂਟਨੀ ਤੇ ਨਹੀਂ ਜਾ ਸਕੇ, ਉਹਨਾਂ ਦੀ ਵੈਕੈਂਸੀਆਂ ਨੇ, ਸਿਰਫ ਉਹਨਾਂ ਲਈ, ਹੋਰ ਕਿਸੇ ਲਈ ਨਹੀਂ। ਉਹਨਾਂ ਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਵਾ। ਜੇ ਕੋਈ ਵੀ ਆਪਾਂ ਨੂੰ ਬੱਚੇ ਕੋਈ ਜਾਣਦੇ ਹੁੰਦੇ ਨੇ ਇਸ ਤਰ੍ਹਾਂ ਦੇ ਨਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਤੁਹਾਨੂੰ ਮੈਂ ਪੂਰਾ ਦਿਖਾ ਦਿੰਦਾ ਕੀ ਗੱਲ ਹੈ। ਦੇਖੋ ਜੀ, ਆਹ ਨੋਟੀਫਿਕੇਸ਼ਨ ਜਾਰੀ ਕਰਤਾ ਇਹਨਾਂ ਨੇ, ਠੀਕ ਹੈ ਨਾ ਜੀ? ਕਿਹਨਾਂ ਲਈ ਜਾਰੀ ਕੀਤਾ ਗਿਆ? ਆਹ ਦੇਖੋ ਲਿਖਿਆ, ਅੰਗਰੇਜ਼ੀ ਵਿਸ਼ੇ ਦੀਆਂ ਅੱਠ ਸੌ ਨੜਿੰਨਵੇਂ ਅਸਾਮੀਆਂ ਭਰਤੀ ਸੰਬੰਧੀ ਪਬਲਿਕ ਨੋਟਿਸ, ਠੀਕ ਹੈ ਨਾ ਜੀ? ਇਹਨਾਂ ਨੇ ਅੱਠ ਸੌ ਨੜਿੰਨਵੇਂ ਵੈਕੈਂਸੀ ਆਈਆਂ ਸੀਗੀਆਂ, ਉਹਨਾਂ ਦੇ ਨੋਟਿਸ ਦਿੱਤਾ ਵਾ। ਤੇ ਕਿਹੜੇ ਬੱਚੇ ਨੇ ਇਹ? ਇਹ ਮੈਂ ਤੁਹਾਨੂੰ ਦੋ ਥੋੜਾ ਜ਼ੂਮ ਕਰਕੇ ਦਿਖਾ ਦਿੰਦਾ ਵਾ। ਇਹ ਲੋ, ਕਹਿੰਦੇ ਸਕੂਲ ਸਿੱਖਿਆ ਵਿਭਾਗ ਮਾਸਟਰ ਕੇਡਰ ਵਿੱਚ ਅੰਗਰੇਜ਼ੀ ਵਿਸ਼ੇ ਦੀਆਂ ਅੱਠ ਸੌ ਨੜਿੰਨਵੇਂ ਵੈਕੈਂਸੀਆਂ ਜੋ ਕਿ ਦੋ ਹਜ਼ਾਰ ਇੱਕੀ ਵਿੱਚ ਦਿੱਤੀਆਂ ਗਈਆਂ ਸਨ ਅਤੇ ਪੇਪਰ ਅਪਲਾਈ ਕਰਨ ਦੀ ਮਿਤੀ ਸੀਗੀ ਸਤਾਰਾਂ ਪੰਜ ਦੋ ਹਜ਼ਾਰ ਇੱਕੀ, ਠੀਕ ਹੈ। ਲਗਾਤਾਰ ਇਹਨਾਂ ਇਹਨਾਂ ਰਿਜ਼ਲਟ ਵਗੈਰਾ ਜਦੋਂ ਆ ਗਏ ਸੀ, ਇਹਨਾਂ ਸਕਰੂਟਨੀ ਲਈ ਬੁਲਾਇਆ ਗਿਆ ਸੀ ਇਹਨਾਂ ਨੂੰ, ਠੀਕ ਹੈ ਨਾ ਜੀ? ਤੇ ਇਹਨਾਂ ਦੇ ਵਿੱਚੋਂ ਕਈ ਬੱਚੇ ਸੀਗੇ, ਇਸ ਨੂੰ ਦਫ਼ਤਰ ਬੁਲਾਇਆ ਗਿਆ ਸੀਗਾ ਅਠਾਈ ਤਿੰਨ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਕਾਫੀ ਬੱਚੇ ਜਿਹੜੇ ਕਿ ਨਹੀਂ ਪਹੁੰਚ ਸਕੇ ਸੀਗੇ, ਠੀਕ ਹੈ ਨੀ? ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਬੁਲਾਇਆ ਗਿਆ ਸੀਗਾ, ਜਿਹੜੇ ਕਿ ਬੱਚੇ ਹੁਣ ਉਸ ਟਾਈਮ ਨਹੀਂ ਪਹੁੰਚ ਸਕੇ ਸੀਗੇ। ਉਸ ਤੋਂ ਬਾਅਦ ਵਿਭਾਗ ਨੇ ਹੁਣ ਦੁਬਾਰਾ ਤੋਂ ਨੋਟੀਫਿਕੇਸ਼ਨ ਫਿਰ ਜਾਰੀ ਕਰ ਦਿੱਤਾ ਇਹਨਾਂ ਬੱਚਿਆਂ ਲਈ। ਦੁਬਾਰਾ ਤੋਂ ਉਹਨਾਂ ਦੇਖਿਆ ਕਿ ਨਹੀਂ ਬੱਚੇ ਪਹੁੰਚ, ਕੋਈ ਕਾਰਨ ਹੋ ਸਕਦਾ ਹੈ। ਉਹਨਾਂ ਨੂੰ ਵਿਭਾਗ ਨੇ ਦੁਬਾਰਾ ਤੋਂ ਫਿਰ ਕਿਹਾ ਹੈਗਾ ਕਿ ਹੁਣ ਤੁਸੀਂ ਕਦੋਂ ਆਉਣਾ ਵਾ? ਹੁਣ ਤੁਸੀਂ ਆਉਣਾ ਸੱਤ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੇ ਦਿਨ ਹੈਗਾ ਸੋਮਵਾਰ। ਟਾਈਮਿੰਗ ਕੀ ਹੈ? ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਹੁਣ ਤੁਸੀਂ ਐਡਰੈਸ ਪ੍ਰੋਪਰ ਦੇਖ ਲਓ ਸਾਰਾ, ਕਿੱਥੇ ਜਾਣਾ ਹੈਗਾ, ਸਾਰਾ ਐਡਰੈਸ ਪ੍ਰੋਪਰ ਦੇਖ ਲਓ। ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ, ਨੇੜੇ ਸਰਕਾਰੀ Model Senior Secondary School, Phase three B one, S S Nagar ਵਿਖੇ ਸਕਰੂਟਨੀ ਲਈ ਸੱਦਿਆ ਗਿਆ ਹੈ, ਠੀਕ ਆ। ਇਹਨਾਂ ਸਿਗਨੇਚਰ ਨੇ। ਹੁਣ ਇਹ ਗੱਲ ਕੀ ਹੈ, ਇਹ ਜਿਹੜੇ ਵੀ ਬੱਚੇ ਅੱਠ ਸੌ ਨੜਿੰਨਵੇਂ ਵੈਕੈਂਸੀ ਦੇ ਵਿੱਚ ਸਿਲੈਕਟ ਹੋਏ ਸੀ, ਠੀਕ ਹੈ, ਉਹਨਾਂ ਨੂੰ ਬੁਲਾਇਆ ਗਿਆ ਸੀ, ਅਠਾਈ ਤਰੀਕ ਨੂੰ ਬੁਲਾਇਆ ਗਿਆ ਸੀ, ਉਹ ਉਸ ਦਿਨ ਗੈਰ ਹਾਜ਼ਰ ਸੀਗੇ, ਠੀਕ ਹੈ। ਸਿਲੈਕਟਡ ਕੈਂਡੀਡੇਟ ਨੇ ਇਹ। ਹੁਣ ਇਹਨਾਂ ਨੂੰ ਦੁਬਾਰਾ ਤੋਂ ਫਿਰ ਕਿਹਾ ਗਿਆ ਅੱਠ ਸੱਤ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਤੁਸੀਂ ਜਿਹੜੇ ਆਹ ਐਡਰੈਸ ਤੇ ਐਸਐਸ ਨਗਰ ਵਿਖੇ ਸਕਰੂਟਨੀ ਲਈ ਆਹ ਐਡਰੈਸ ਤੇ ਪਹੁੰਚੋ, ਠੀਕ ਹੈ ਨਾ? ਕਿ ਇਹ ਬਹੁਤ ਵਧੀਆ ਮੌਕਾ ਹੈ, ਤੁਸੀਂ ਜਿਹੜੇ ਬੱਚੇ ਰਹਿ ਗਏ ਸੀ ਹੁਣ ਤੁਸੀਂ ਜਾ ਸਕਦੇ ਹੋ। ਤੇ ਉਹ ਵੀ ਜਿਨ੍ਹਾਂ ਕੋਲ ਵੀਡੀਓ ਜਾ ਰਹੀ ਹੈ, ਠੀਕ ਹੈ ਨਾ, ਜ਼ਰੂਰੀ ਨਹੀਂ ਤੁਹਾਡੇ ਕੰਮ ਦੀ ਵੀਡੀਓ ਹੋਵੇ। ਕਈ ਬੱਚੇ ਸਿਲੈਕਟ ਹੁੰਦੇ ਨੇ, ਤੁਹਾਡੇ ਆਪਣੇ ਫਰੈਂਡ ਹੁੰਦੇ ਨੇ, ਆਪਣੇ ਸਰਕਲ ਦੇ ਵਿੱਚੋਂ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰੋ, ਕਿ- ਕਿਉਂਕਿ ਜਿਹੜੇ ਵੀ ਬੱਚੇ ਨੂੰ ਪਤਾ ਮਾਸਟਰ ਕੇਡਰ ਬਹੁਤ ਮੁਸ਼ਕਿਲ ਨਾਲ ਆਉਂਦਾ ਹੈ, ਬੱਚੇ ਬਹੁਤ ਮੁਸ਼ਕਿਲ ਨਾਲ ਸਿਲੈਕਟ ਹੁੰਦੇ ਨੇ, ਠੀਕ ਹੈ। ਉਸ ਤੋਂ ਬਾਅਦ ਕਈਆਂ ਨੂੰ ਨਹੀਂ ਨੋਟੀਫਿਕੇਸ਼ਨ ਮਿਲਦਾ, ਨਹੀਂ ਪਹੁੰਚ ਸਕਦੇ ਵਿਚਾਰੇ, ਠੀਕ ਹੈ ਨਾ? ਹੁਣ ਉਹਨਾਂ ਲਈ ਦੁਬਾਰਾ ਤੋਂ ਫਿਰ ਓਪਰਚੁਨਿਟੀ ਆਈ ਹੈ ਕਿ ਉਹ ਜਾ ਸਕਣ, ਆਪਣੀ ਜੁਆਇਨਿੰਗ ਕਰ ਸਕਣ। ਪਲੀਜ਼ ਮੇਰੇ ਸਭ ਦੇ ਅੱਗੇ ਹੱਥ ਜੋੜ ਕੇ ਪਹਿਲੀ ਗੱਲ ਤਾਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਾਣੇ ਇਹ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਉਹਨਾਂ ਤੱਕ ਵੀਡੀਓ ਇਹ ਪਹੁੰਚ ਸਕੇ ਜਿਹੜੇ ਕਿ ਇਸ ਵੀਡੀਓ ਦੇ ਹੱਕਦਾਰ ਨੇ। ਮੈਂ ਤੁਹਾਡੇ ਅੱਗੇ ਨੈਕਸਟ ਵੀਡੀਓ ਨਾਲ ਮਿਲੂੰਗਾ। ਧੰਨਵਾਦ।